ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੂਬਿਆ ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਦਾ ਸੀਸ ਵਾਰਿਆ ਪੰਡਤਾਂ ਦਾ ਦੇਖ ਨਿਰਾਦਰ। ਸਤਿਗੁਰੂ ਜੋ ਪਾਏ ਪੂਰਨੇ ਉਹੀਓ ਅੱਜ ਪੜ ਜਾਣਗੇ ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰੂ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਉਤਰਾਏ ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸ ਪਿਓ ਦੀ ਸੋਧਨਾ ਪਿੱਛੇ ਪੱਬ ਤਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰੂ ਕਲਗੀ ਧੰਨ ਸਤਿਗੁਰੂ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਉਤਰਾਏ ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸ ਪਿਓ ਦੀ ਸੋਧਨਾ ਪਿੱਛੇ ਪੱਬ ਤਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਪੋਤੇ ਜਿਨ੍ਹਾਂ ਨੇ ਆਪਣੇ ਹੱਥੀਂ ਮੂਰੇ, ਮਾਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਦੋ ਹੋ ਮੂਰੇ। ਜੱਗੀ ਏ ਮਾਤਾ ਜੀ ਦਾ ਰੋਸ਼ਨ ਜਗ ਕਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੇਵਾ ਤੇ ਸਿਮਰਨ ਸਾਨੂੰ ਬਖਸ਼ੀ ਗੁਰੂ ਮੇਰਿਆ, ਸੇਵਾ ਤੇ ਸਿਮਰਨ ਸਾਨੂੰ ਬਖਸ਼ੀ ਗੁਰੂ ਮੇਰਿਆ, ਚਰਨਾਂ ਦੇ ਨਾਲ ਲਾ ਕੇ ਰੱਖੀ ਗੁਰੂ ਮੇਰਿਆ। ਭਾਂਡਿਆਂ ਦੀ ਸੇਵਾ ਸਾਨੂੰ ਬਖਸ਼ੀ ਗੁਰੂ ਮੇਰਿਆ, ਚਰਨਾਂ ਦੇ ਨਾਲ ਲਾ ਕੇ ਰੱਖੀ ਗੁਰੂ ਮੇਰਿਆ। ਜੋੜਿਆਂ ਦੀ ਸੇਵਾ ਸਾਨੂੰ ਬਖਸ਼ੀ ਗੁਰੂ ਮੇਰਿਆ, ਚਰਨਾਂ ਦੇ ਨਾਲ ਲਾ ਕੇ ਰੱਖੀਂ ਗੁਰੂ ਮੇਰਿਆ, ਝਾੜੂਆਂ ਦੀ ਸੇਵਾ ਸਾਨੂੰ ਬਖਸ਼ੀਂ ਗੁਰੂ ਮੇਰਿਆ, ਸੇਵਾ ਤੇ ਸਿਮਰਨ ਸਾਨੂੰ ਬਖਸ਼ੀਂ ਗੁਰੂ ਮੇਰਿਆ, ਚਰਨਾਂ ਦੇ ਨਾਲ ਲਾ ਕੇ ਰੱਖੀਂ ਗੁਰੂ ਮੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਮੇਰਾ ਜੀ ਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਸਿਰ ਮੇਰੇ ਤੇ ਹੱਥ ਰੱਖਦਾ ਯਾਰਾ, ਸਿਰ ਮੇਰੇ ਤੇ ਹੱਥ ਰੱਖਦਾ ਯਾਰਾ, ਡਿੱਗਦੀ ਟੰਡੀ ਨੂੰ ਚਰਨੀ ਲਾਇਆ, ਡਿੱਗਦੀ ਟੰਡੀ ਨੂੰ ਚਰਨੀ ਲਾਇਆ। ਮੈਂ ਵਿੱਚੋਂ ਵਿੱਚ ਸੋਚਦੀ ਰਹਾਂ, ਕਿੰਨੀ ਬਣ ਗਈ ਮੈਂ ਕਿਸਮਤ ਵਾਲੀ। ਗੁਰੂ ਮੇਰਾ ਚੰਨ ਵਰਗਾ, ਮੈਂ ਪ੍ਰੀਤ ਨਾ ਚਕੋਰਾਂ ਵਾਲੀ। ਦਰ ਤੇਰੇ ਤੋਂ ਦਾਤਾ ਸਭ ਕੁਛ ਮਿਲਿਆ, ਦਰ ਤੇਰੇ ਤੋਂ ਦਾਤਾ ਸਭ ਕੁਛ ਮਿਲਿਆ, ਰਹਿੰਦਾ ਦਿਲ ਮੇਰਾ ਖਿਲਿਆ ਖਿਲਿਆ, ਰਹਿੰਦਾ ਦਿਲ ਮੇਰਾ ਖਿਲਿਆ ਖਿਲਿਆ। ਸਖੀਆਂ ਪੁੱਛਦੀਆਂ ਦੱਸ ਕੌਣ ਮਿਲਿਆ, ਸਖੀਆਂ ਪੁੱਛਦੀਆਂ ਮਿਲਿਆ, ਹੋ ਮੈਨੂੰ ਮਿਲ ਗਿਆ ਜੱਗ ਤਾਏ ਵਾਲੀ। ਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਗੁਰੂ ਮੇਰਾ ਚੰਨ ਵਰਗਾ, ਮੇਰੀ ਪ੍ਰੀਤ ਨਾ ਚਕੋਰਾਂ ਵਾਲੀ। ਵਾਹਿਗੁਰੂ ਜੀ ਕਾ ਖਾਲਸਾ।
ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਤੇ ਏਦਾਂ ਤੇਰੀ ਲੋੜ ਸਾਹਿਬਾ। ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਤੇ ਏਦਾਂ ਤੇਰੀ ਲੋੜ ਸਾਹਿਬਾ। ਚੱਲ ਰੱਬਾ ਚੱਲਦੀ ਸਵਾਸਾਂ ਵਾਲੀ ਟਾਹਣੀ ਤੇ ਜਪਾਂ ਤੇਰੀ ਬਾਣੀ, ਨਾ ਮੰਗਾ ਕੁਝ ਹੋਰ ਸਾਹਿਬਾ। ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਤੇ ਏਦਾਂ ਤੇਰੀ ਲੋੜ ਸਾਹਿਬਾ। ਮਾੜਿਆਂ ਕੰਮਾਂ ਤੋਂ ਬਚਾਈ ਮੇਰੇ ਦਾਤਿਆ, ਹਰ ਸਾਨੂੰ ਚਰਨਾਂ ਤੋਂ ਲਹਾਈਂ ਮੇਰੇ ਦਾਤਿਆ। ਮਾੜਿਆਂ ਕੰਮਾਂ ਤੋਂ ਬਚਾਈ ਮੇਰੇ ਦਾਤਿਆ, ਹਰ ਸਾਨੂੰ ਚਰਨਾਂ ਤੋਂ ਲਹਾਈਂ ਮੇਰੇ ਦਾਤਿਆ। ਜਿੰਦ ਮੇਰੀ ਮਿੱਟੀ ਦੇ ਹੱਥ ਰੋਲੀ,
ਮੁਖੜਾ ਨਾ ਫੇਰੀ ਰੱਖੀ, ਚਰਨਾਂ ਨਾਲ ਜੋੜ ਦਾਤਿਆ। ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਤੇ ਏਦਾਂ ਤੇਰੀ ਲੋੜ ਸਾਹਿਬਾ। ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਤੇ ਏਦਾਂ ਤੇਰੀ ਲੋੜ ਸਾਹਿਬਾ। ਚੰਨ ਤੇ ਚਮਕੌਰ ਵਾਲਾ ਰਸਤਾ ਦਿਖਾ ਦਵੀਂ, ਆਵਾਂ ਤੇਰੇ ਕੋਲ ਉਹੀ ਰਸਤਾ ਬਣਾ ਦਵੀਂ। ਚੰਨ ਤੇ ਚਮਕੌਰ ਵਾਲਾ ਰਸਤਾ ਦਿਖਾ ਦਵੀਂ, ਆਵਾਂ ਤੇਰੇ ਕੋਲ ਉਹੀ ਰਸਤਾ ਦਿਖਾ ਦਵੀਂ। ਜੇ ਮੈਂ ਭੁੱਲਾਂ ਤਾਂ ਸਿੱਧੇ ਰਾਹੀਂ ਪਾਵੀਂ, ਤੇ ਮਨ ਭਟਕਾਵੀਂ ਤੇ ਹੱਥ ਤੇਰੇ ਡੋਰ ਸਾਹਿਬਾ। ਜਿਵੇਂ ਪੱਤਾ ਪੱਤੇ ਦੇ ਨਾਲ ਟਾਹਣੀ ਤੇ ਸਾਗਰਾਂ ਦਾ ਪਾਣੀ, ਤੇ ਏਦਾਂ ਤੇਰੀ ਲੋੜ ਸਾਹਿਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਮਿਲਦਾ ਨਾ ਮਾੜਿਆਂ ਨੂੰ ਮਾਣ। ਸਾਹਿਬਾ ਤੇਰੇ ਘਰ ਵਿੱਚੋਂ ਵੇਖਿਆ, ਮਿਲਦਾ ਨਾ ਮਾੜਿਆਂ ਨੂੰ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਧੀਆਂ ਪੁੱਤਾਂ ਵਾਂਗੂ ਮੇਰੇ ਪ੍ਰੀਤਮਾ ਰੱਖਦਾ ਏ ਭਗਤ ਪਿਆਰੇ ਨੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਧੰਨੇ ਦੀ ਕਿਆਰੀ ਤੂੰ। ਬੱਝਾ ਹੋਇਆ ਵਿੱਚ ਤੂੰ ਪ੍ਰੇਮ ਦੇ, ਮੋੜਦਾ ਏ ਧੰਨੇ ਦੀ ਕਿਆਰੀ ਤੂੰ। ਬਾਗੀ ਬਣ ਚਾਰ ਕੇ ਤੂੰ ਮੱਝੀਆਂ, ਬਾਗੀ ਬਣ ਚਾਰ ਕੇ ਤੂੰ ਮੱਝੀਆਂ, ਜੱਗ ਤੇ ਵਧਾਏ ਉਹਦੇ ਮਾਣ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਸੁੰਦਰ ਰਚਾ ਕੇ ਤੀਜਾ ਕਾਜ ਨੂੰ, ਡੋਲ ਗਿਆ ਵਿੱਚ ਸੀ ਅਖੀਰ ਦੇ। ਹੋ ਕੇ ਸਹਾਇ ਪ੍ਰਿਤਪਾਲਕਾ, ਕਾਜ ਤੂੰ ਸਵਾਰੇ ਸੀ ਕਬੀਰ ਦੇ। ਹੋ ਕੇ ਸਹਾਇ ਪ੍ਰਿਤਪਾਲਕਾ, ਕਾਜ ਤੂੰ ਸਵਾਰੇ ਸੀ ਕਬੀਰ ਦੇ। ਲੋਕੀ ਮਹਿਮਾ ਗਾਉਂਦੇ ਜਾਣ ਉਸ ਦੀ, ਲੋਕੀ ਮਹਿਮਾ ਗਾਉਂਦੇ ਜਾਣ ਉਸ ਦੀ, ਕਹਿੰਦੇ ਭਾਰੀ ਪੁਰਖ ਮਹਾਨ, ਕਹਿੰਦੇ ਭਾਰੀ ਪੁਰਖ ਮਹਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਹੋ ਕੇ ਮਿਹਰਬਾਨ ਮੇਰਾ ਵਾਲਿਆ, ਝੋਲੀ ਵਿੱਚ ਪਾ ਦੇ ਨਾਮਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਦੇਗ ਤੇਗ ਦੇ ਧਣੀ, ਬਚਨ ਦੇ ਬਲੀ, ਕਲਮ ਦੇ ਸ਼ਿਕਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤਸਰ ਦੇ ਦਾਤੇ, ਪੰਥ ਦੇ ਵਿਧਾਤੇ, ਤੀਰਥ ਦੇ ਸ਼ਾਹ, ਖਾਲਸੇ ਫੌਜ ਦੇ ਸਰਦਾਰ, ਚਿੱਟੇ ਬਾਜਾਂ ਵਾਲਿਆ, ਸਰਬੰਸ ਦਾਨੀ, ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ, ਅੱਠ ਸੱਤਵੀਂ ਪਾਤਸ਼ਾਹੀ ਗੁਰੂ ਹਰਰਾਏ ਜੀ, ਨੌਵੀਂ ਪਾਤਸ਼ਾਹੀ ਅੱਠਵੀਂ ਪਾਤਸ਼ਾਹੀ ਗੁਰੂ ਹਰਕ੍ਰਿਸ਼ਨ ਜੀ, ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੱਤੀ ਤਵੀ ਤੱਤਾ ਰੇਤਾ ਤੱਤੀ ਹਵਾ ਚਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ ਤੱਤੀ ਹਵਾ ਚਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਗੁਰੂ ਨੇ ਮਾਲਕਾਂ ਦੇ ਸਾਈਂ ਚਿੱਤ ਲਾਇਆ ਏ, ਵੈਰੀਆਂ ਨੇ ਤਵੀ ਥੱਲੇ ਹੋਰ ਕੋਲਾ ਪਾਇਆ ਏ। ਗੁਰੂ ਨੇ ਮਾਲਕਾਂ ਦੇ ਸਾਈਂ ਚਿੱਤ ਲਾਇਆ ਏ, ਵੈਰੀਆਂ ਨੇ ਤਵੀ ਥੱਲੇ ਹੋਰ ਕੋਲਾ ਪਾਇਆ ਏ। ਲਾਡਾਂ 'ਚ ਅੰਦਰ ਕਹਿੰਦੇ ਗੜੀਆਂ ਦਾ ਆਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਮੀਰਾ ਮੀਰ ਜਾਣਦਾ ਏ ਸ਼੍ਰੀ ਰੂਪ ਰੱਬ ਦਾ, ਲਾਜ ਜੋਗਾ ਉਹ ਤਪੇ ਹੋਏ ਜੱਗ ਦਾ। ਮੀਰਾ ਮੀਰ ਜਾਣਦਾ ਏ ਸ਼੍ਰੀ ਰੂਪ ਰੱਬ ਦਾ, ਰਾਜ਼ ਹੋਗਾ ਅੜਬਾ ਤਪੇ ਹੋਏ ਜੱਗ ਦਾ। ਉਹ ਤਰਲਿਆਂ ਨਾਲ ਕਿੱਥੇ ਸਮਝਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਤੱਤੀ ਤਵੀ ਤੱਤਾ ਰੇਤਾ ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੇ ਬਹਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੇ ਬਹਾਰ ਨੂੰ। ਜਿਨ੍ਹਾਂ ਦੀਆਂ ਚਾਈਂ ਚਾਈਂ ਘੋੜੀਆਂ ਸੀ ਗਾਉਣੀਆਂ, ਸਿਹਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਉਣੀਆਂ। ਸਿਹਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਪਿਤਾ ਦਸ਼ਮੇਸ਼ ਜਦੋਂ ਚਾਈਂ ਚਾਈਂ ਆਉਣਗੇ, ਪਿਤਾ ਦਸ਼ਮੇਸ਼ ਜਦੋਂ ਚਾਈਂ ਚਾਈਂ ਆਉਣਗੇ, ਅੱਜ ਕਿੱਥੋਂ ਹਾਕਾਂ ਮਾਰ ਉਹਨਾਂ ਨੂੰ ਬੁਲਾਉਣਗੇ,
ਅੱਜ ਕਿੱਥੋਂ ਹਾਕਾਂ ਮਾਰ ਉਹਨਾਂ ਨੂੰ ਬੁਲਾਉਣਗੇ? ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ, ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ? ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਸੁੰਨੇ ਸੁੰਨੇ ਜਾਪਦੇ ਨੇ ਮਹਿਲਾਂ ਦੀ ਅਟਾਰੀਆਂ, ਸੁੰਨੇ ਸੁੰਨੇ ਜਾਪਦੇ ਨੇ।
ਗਿਆ ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ।
ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ ਸੀ,
ਲੈ ਆਇਆ ਕਿਰਨਾਂ ਨੂਰ ਦੀਆਂ ਫੁੱਲਾਂ ਦੇ ਜੋਬਨ ਛਾ ਗਏ ਸੀ।
ਘਰ ਪਹੁੰਚੇ ਪੀਰ ਫਕੀਰਾਂ ਦੇ ਸਹਿਨਤ ਨਾਲ ਧਰਮ ਨਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ।
ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ, ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਧਰਮਾਂ ਤੇ।
ਜਦ ਵੇਖਿਆ ਜਲਵਾ ਸ਼ਿਵਦੱਤ ਨੇ ਤਰਸ਼ੀਸ਼ ਰੱਖਿਆ ਚਰਨਾਂ ਦੇ।
ਜਦ ਕੀਤਾ ਯਾਦ ਪ੍ਰੀਤਮ ਨੂੰ ਮੈਣੀ ਦੀ ਗੋਦ ਸ਼ਿੰਗਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ।
ਜਦ ਚੱਕੀ ਤੇਗ ਅਰੰਗੇ ਨੇ ਸਾ ਸ਼ਸਤਰੀਆਂ ਸ਼ਾਹ ਸ਼ਸਤਰੀਆਂ ਦੇ ਸੁੱਕ ਗਏ।
ਛੱਡ ਪੰਡਿਤ ਸੋਹਣੇ ਮੰਦਰਾਂ ਨੂੰ ਜਾਂ ਵਿੱਚ ਪਹਾੜਾਂ ਲੁੱਕ ਗਏ।
ਦੇ ਸ਼ੀਸ਼ ਪਿਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਡੇ ਤੋਂ ਹਰੀਆਂ ਨੇ, ਹੋ ਕੇ ਨੀਵੇਂ ਮਿਹਨਤਾਂ ਕਰੀਆਂ ਨੇ, ਤਾਂ ਹੀ ਜਿੱਦਾਂ ਸਾਡੇ ਤੋਂ ਹਰੀਆਂ ਨੇ। ਝੁਕਣਾ ਨਾ ਪਵੇ ਕਿਸੇ ਦੇ ਅੱਗੇ, ਐਸੀ ਛਵੀ ਬਣਾਵੋ। ਨਾਨਕ ਨੀਵਾਂ ਜੋ ਚਲੈ ਲਗੇ ਨਾ ਤਾਤੀ ਵਾਓ। ਨਾਨਕ ਨੀਵਾਂ ਜੋ ਚਲੈ ਲਗੇ ਨਾ ਤਾਤੀ ਵਾਓ।
ਕਦੇ ਪਾਏ ਨਾ ਸੀ ਭੁਲੇਖੇ ਨੇ,
ਦਿਨ ਮਾੜੇ ਚੰਗੇ ਵੇਖੇ ਨੇ। ਕਦੇ ਪਾਏ ਨਾ ਸੀ ਭੁਲੇਖੇ ਨੇ, ਦਿਨ ਮਾੜੇ ਚੰਗੇ ਵੇਖੇ ਨੇ।
ਹਾਂ ਕਾਮਯਾਬੀ ਤੇ ਬਹਿ ਕੇ ਤੇ ਫਿਰ ਪੈਰ ਪਿੱਛੇ ਨਾ ਪਾਓ।
ਨਾਨਕ ਨੀਵਾਂ ਜੋ ਚਲੈ ਲਗੇ ਨਾ ਤਾਤੀ ਵਾਓ। ਨਾਨਕ ਨੀਵਾਂ ਜੋ ਚਲੈ ਲਗੇ ਨਾ ਤਾਤੀ ਵਾਓ।
ਖੜ ਬਾਬੇ
ਦੇ ਦਰ ਤੇ ਮੰਗਾ ਸੁੱਖ ਜੋੜ ਹੱਥ ਦੋਵੇਂ, ਮੰਜ਼ਿਲ ਤੱਕ ਪਹੁੰਚਾ ਦੇ ਬਾਬਾ ਰਾਹਾਂ ਦੇ ਵਿੱਚ ਟੋਏ। ਸਾਨੂੰ ਥੱਲੇ ਲਾਉਣ ਵਾਲੇ ਨੇ ਅੱਜ ਤੱਕ ਕਿੰਨੇ ਹੋਏ, ਜਾਗੋ ਰਾਖੇ ਸਾਈਆਂ ਕਹਿੰਦੇ ਮਾਰ ਸਕੇ ਨਾ ਕੋਏ। ਓਏ ਆਪ ਜਿੰਨਾ ਖਾਣੇ ਨੂੰ ਮਿਲਦਾ ਓ ਤੋਂ ਵੱਧ ਖਵਾਓ। ਨਾਨਕ ਨੀਵਾਂ ਜੋ ਚਲੈ ਲਗੇ ਨਾ ਤਾਤੀ ਵਾਓ। ਨਾਨਕ ਨੀਵਾਂ ਜੋ ਚਲੈ ਲਗੇ ਨਾ ਤਾਤੀ ਵਾਓ।
ਲੱਤਾਂ ਖਿੱਚੀਆਂ ਸੀ ਇੱਥੇ ਬੜਿਆਂ ਨੇ,
ਤੂੰ ਤਾਂ ਨਾਲ ਸਾਹਿਬ ਦੇ ਖੜਿਆ ਏ। ਲੱਤਾਂ ਖਿੱਚੀਆਂ ਸੀ ਇੱਥੇ ਬੜਿਆਂ ਨੇ, ਤੂੰ ਤਾਂ ਨਾਲ ਸਾਹਿਬ ਦੇ ਖੜਿਆ ਏ।
ਮਨ ਵਿੱਚ ਹੋਵੇ ਵੈਰ ਨਾ ਮੂੰਹੋਂ ਮੰਗੀਆਂ ਮੁਰਾਦਾਂ ਪਾਵੋ।
ਨਾਨਕ ਨੀਵਾਂ ਜੋ ਚਲੈ ਲਗੇ ਨ ਤਾਤੀ ਵਾਓ। ਨਾਨਕ ਨੀਵਾਂ ਜੋ ਚਲੈ ਲਗੇ ਨ ਤਾਤੀ ਵਾਓ।
ਜੈਕਾਰਾ ਜਾਵੇ ਨਿਹਾਲ ਜਾਵੇ ਫਤਿਹ ਪਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਸੱਤਵੀਂ ਕਲਾਸ ਦੇ ਵਿਦਿਆਰਥਣਾਂ ਖੁਸ਼ਦੀਪ, ਸੁਮਨਪ੍ਰੀਤ, ਮੀਰਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇੜਾ ਪਾਰ ਲਗਾ ਲੈ ਤੂੰ ਬੰਦਿਆ ਸਤਿਗੁਰਾਂ ਦੇ ਲੜ ਲੱਗ ਕੇ, ਬੇੜਾ ਪਾਰ ਲਗਾ ਲੈ ਤੂੰ ਬੰਦਿਆ ਸਤਿਗੁਰਾਂ ਦੇ ਲੜ ਲੱਗ ਕੇ, ਕੁਝ ਨਾਲ ਨਾ ਜਾਣਾ ਏ, ਨਾਲ ਨਾ ਜਾਣਾ ਏ, ਸਭ ਕੁਝ ਰਹਿ ਜਾਣਾ ਇਸ ਜੱਗ ਤੇ, ਕੁਝ ਨਾਲ ਨਾ ਜਾਣਾ ਏ, ਸਭ ਕੁਝ ਰਹਿ ਜਾਣਾ ਇਸ ਜੱਗ ਤੇ। ਇਹ ਭੁੱਲਾਂ ਬਖਸ਼ ਦਿੰਦੇ ਬਖਸ਼ਣ ਹਾਰੇ, ਬਖਸ਼ਣ ਹਾਰੇ ਮੈਂ ਬਲਿਹਾਰੇ, ਜੀ ਮੇਰੇ ਸਾਹਿਬ ਦੇ ਰੰਗ ਨਿਆਰੇ, ਰੰਗ ਨਿਆਰੇ ਮੈਂ ਜਾਵਾਂ ਵਾਰੇ, ਜੀ ਮੇਰੇ ਮਾਲਕ ਦੇ ਰੰਗ ਨਿਆਰੇ, ਰੰਗ ਨਿਆਰੇ ਮੈਂ ਜਾਵਾਂ ਵਾਰੇ। ਸਤਨਾਮ ਸਤਨਾਮ ਜੀ ਜਪ ਲੈ ਵਾਹਿਗੁਰੂ ਵਾਹਿਗੁਰੂ ਜੀ, ਸਤਨਾਮ ਸਤਨਾਮ ਜੀ ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਦਾਤਾ ਸਭ ਨੂੰ ਹੀ ਜਾਣੇ ਕੋਈ ਰਾਜਾ ਕੋਈ ਭਿਖਾਰੀ, ਦਾਤਾ ਸਭ ਨੂੰ ਹੀ ਜਾਣੇ ਕੋਈ ਰਾਜਾ ਕੋਈ ਭਿਖਾਰੀ, ਉਹ ਆਪ ਹੀ ਤਾਂ ਹੈ ਸਾਰੇ ਜੱਗ ਦਾ ਲਿਖਾਰੀ, ਜੱਗ ਦਾ ਲਿਖਾਰੀ, ਤਾਂ ਹੀ ਆਪ ਹੀ ਕਰਦਾ ਹੈ ਪਾਰ ਉਤਾਰੇ, ਪਾਰ ਉਤਾਰੇ ਮੈਂ ਜਾਵਾਂ ਵਾਰੇ। ਮੇਰੇ ਸਾਹਿਬ ਦੇ ਰੰਗ ਨਿਆਰੇ, ਰੰਗ ਨਿਆਰੇ ਮੈਂ ਜਾਵਾਂ ਵਾਰੇ, ਜੀ ਮੇਰੇ ਮਾਲਕ ਦੇ ਰੰਗ ਨਿਆਰੇ, ਰੰਗ ਨਿਆਰੇ ਮੈਂ ਜਾਵਾਂ ਵਾਰੇ। ਸਤਨਾਮ ਸਤਨਾਮ ਜੀ ਜਪ ਲੈ ਵਾਹਿਗੁਰੂ ਵਾਹਿਗੁਰੂ ਜੀ, ਸਤਨਾਮ ਸਤਨਾਮ ਜੀ ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਕੀ ਕੀ ਕਰੀ ਜਾਵਾਂ ਦੱਸੋ ਸਾਹਿਬ ਦੀ ਵਡਿਆਈ, ਕੀ ਕੀ ਕਰੀ ਜਾਵਾਂ ਦੱਸੋ ਸਾਹਿਬ ਦੀ ਵਡਿਆਈ, ਜਿਨੇ ਕੱਖਾਂ ਦੀ ਕਮਾਈ ਵਿੱਚ ਬਰਕਤ ਪਾਈ, ਬਰਕਤ ਪਾਈ, ਹੱਥ ਫੜ ਕੇ ਦੱਸਦਾ ਏ ਜੀ ਆਪ ਕਿਨਾਰੇ, ਆਪ ਕਿਨਾਰੇ ਮੈਂ ਜਾਵਾਂ ਵਾਰੇ, ਜੀ ਮੇਰੇ ਸਾਹਿਬ ਦੇ ਰੰਗ ਨਿਆਰੇ, ਰੰਗ ਨਿਆਰੇ ਮੈਂ ਜਾਵਾਂ ਵਾਰੇ, ਜੀ ਮੇਰੇ ਮਾਲਕ ਦੇ ਰੰਗ ਨਿਆਰੇ, ਰੰਗ ਨਿਆਰੇ ਮੈਂ ਜਾਵਾਂ ਵਾਰੇ। ਸਤਨਾਮ ਸਤਨਾਮ ਜੀ ਜਪ ਲੈ ਵਾਹਿਗੁਰੂ ਵਾਹਿਗੁਰੂ ਜੀ, ਸਤਨਾਮ ਸਤਨਾਮ ਜੀ ਜਪ ਲੈ ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਕੜੀ ਵਿੱਚ ਵਸਦੀ ਅੰਤਾਂ ਦੀ, ਸਾਹਾਂ ਵਿੱਚ
ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਤੇਰੀ ਯਾਦ 'ਚ ਖਿੜ ਕੇ ਨੱਚ ਉੱਠਦੇ ਪਏ ਮੱਧਮ ਵਿਚਾਰ ਉਦਾਸ ਮੇਰੇ।
ਮੈਕ ਨੇੜੇ ਕਰ,
ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਮੈਕ ਨੇੜੇ ਕਰ,
ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜੀ ਨੂੰ ਨੂੰ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜੀ ਨੂੰ। ਤੂੰ ਯਾਦ ਰਹੇ ਤਾਂ ਜੀਂਦਾ ਹਾਂ, ਜੇ ਵਿਸਰੇ ਤਾਂ ਮਰ ਜਾਂਦਾ ਹਾਂ।
ਮੈਕ ਨੇੜੇ ਕਰ।
ਜਦ ਪ੍ਰੀਤ ਹੁਲਾਰਾ ਦਿੰਦੀ ਹੈ, ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਹੈ, ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਧੁਨੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ੀ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ। ਲਿਖ ਲਿਖ ਕੇ ਪੈਖਾ ਖੋਂਦਾ ਰੂਹ, ਹੁਣ ਪਰ ਰੱਖੀ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ੀ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ। ਤੱਕਣੀ ਵਿੱਚ ਮਸਤੀ ਅੰਤਾਂ ਦੀ, ਤੱਕਣੀ ਵਿੱਚ ਮਸਤੀ ਅੰਤਾਂ ਦੀ। ਗੱਜ ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।